ਬਾਈ ਜੀ, ਮੈਂ ਇੱਕ ਸੌ ਉੱਨੀ ਤੋਂ ਲੈ ਕੇ ਇੱਕ ਸੌ ਤੇਈ ਚੌਵੀ ਦਾਣਾ ਮੇਰੇ ਆਮ ਬੱਲ ਦੇ ਵਿੱਚ ਸੀਗਾ। ਛੇ ਇੰਚ ਦੀਆਂ ਮੇਰੀਆਂ ਬੱਲਾਂ, ਮੇਰੀਆਂ ਵੀਡੀਓਆਂ ਪਾਈਆਂ ਵੀਆਂ ਨੇ, ਛੇ ਛੇ ਇੰਚ, ਸੱਤ ਸੱਤ ਇੰਚ ਦੀਆਂ ਬੱਲਾਂ ਸੀਗੀਆਂ ਇਹਦੀਆਂ। ਇਹ ਐਸੀ ਵੈਰਾਈਟੀ ਹੈ ਜੀ ਵੀ ਜਿੰਨਾ ਇਹਨੂੰ ਤੁਸੀਂ ਮਿਹਨਤ ਕਰ ਲਓਗੇ, ਉਨਾ ਇਹ ਤੋਂ ਝਾੜ ਲੈ ਸਕਦੇ ਵੀ ਤੁਹਾਡੇ ਝਾੜ ਦਾ ਫਰਕ ਪਊਗਾ ਹੀ ਪਊਗਾ। ਜਿੰਨਾ ਤੁਸੀਂ ਅੱਜ ਝਾੜ ਕੱਢਦੇ ਹੋ, ਤੁਹਾਡਾ ਦੋ ਤਿੰਨ ਕੁਆਂਟਲ ਦੀ ਮੈਂ ਗਾਰੰਟੀ ਲੈਂਦਾ ਵੀ ਤੁਹਾਡਾ ਫਰਕ ਪਊਗਾ ਜੀ। ਬਾਅਦ 'ਚ ਤਾਂ ਬੰਦੇ ਦੋ ਦੋ ਲੱਖ ਆਪਣੇ ਤੇ ਨਾਮ ਵੀ ਰੱਖਿਆ ਸੀਗਾ ਪਿਛਲੀ ਵਾਰੀ, ਵੀਰ ਜੀ ਵੀ ਦੋ ਲੱਖ ਦੇ ਦਾਂਗੇ ਅਸੀਂ, ਇਹ ਹੋ ਨਹੀਂ ਸਕਦੀਆਂ ਗੱਲਾਂ। ਤੇ ਆਪਣੇ ਇੱਥੇ ਡਾਇਰੈਕਟਰ ਸਾਹਿਬ ਆਏ ਸੀਗੇ ਕਰਨਾਲ ਤੋਂ ਤੇ ਸਾਇੰਟਿਸਟ ਵੀ ਆਏ ਸੀਗੇ ਤੇ ਬਾਕੀ ਆਪਣੇ ਲੋਕਲ ਖੇਤੀਬਾੜੀ ਅਫਸਰ ਵੀ ਉਰੇ ਪਹੁੰਚੇ ਸੀਗੇ। ਜਦੋਂ ਚਾਰ ਬੰਦੇ ਆ ਕੇ ਬਾਹਰੋਂ ਆ ਕੇ ਖੜ੍ਹ ਜਾਣ, ਆਪਣਾ ਟਰਾਇਲ ਲਾਉਣ, ਉੱਥੇ ਆਪਣਾ ਸਿਰ ਸਿਰ ਨੀਵਾਂ ਨਹੀਂ ਹੋਣਾ ਚਾਹੀਦਾ, ਉੱਥੇ ਆਪਾਂ ਨੂੰ ਸ਼ਰਮਿੰਦਗੀ ਨਹੀਂ ਹੋਣੀ ਚਾਹੀਦੀ। ਇਸ ਕਰਕੇ ਆਪਾਂ ਇਹ ਇਹ ਇੰਨਾ ਕੁ ਧਿਆਨ ਰੱਖਿਆ ਵੀ ਅਸੀਂ ਨੇ ਵੀਹ ਪੰਜਾਹ ਗ੍ਰਾਮ ਅਸੀਂ ਘੱਟੇ ਭਾਵੇਂ ਕੱਢਿਆ ਹੋਵੇ, ਪਰ ਟਰਾਇਲ ਦੇ ਵਿੱਚ ਸਾਡੇ ਦੇ ਵਿੱਚ ਕੋਈ ਫਰਕ ਨਹੀਂ ਹੋ ਸਕਦਾ। ਉਹ ਬਹੁਤ ਡੂੰਘਾਈ ਤੱਕ ਜਾਂਦੇ ਨੇ, ਬੜੀ ਡੀਪਲੀ ਜਾਂਦੇ ਨੇ, ਕਿਉਂਕਿ ਆਪਾਂ ਕੋਈ ਗੱਲ ਫਾਲਤੂ ਕਰ ਨਹੀਂ ਸਕਦੇ ਹੁੰਦੇ, ਕਿਉਂਕਿ ਸਾਨੂੰ ਪਤਾ ਹੁੰਦਾ ਵੀ ਸਾਡੇ ਨਾ ਕੱਪੜੇ ਤਾਰ ਦੇਣੇ ਨੇ ਲੋਕਾਂ ਨੇ ਜੇ ਕੋਈ ਅਸੀਂ ਐਦੀ ਅਸੀਂ ਪੂਰੇ ਕੱਲੀ ਕੱਲੀ ਗੱਲ ਦਾ ਧਿਆਨ ਰੱਖਿਆ।